ਸੱਜਾ, ਵਿਚਕਾਰ, ਸੱਜਾ, ਵਿਚਕਾਰ, ਖੱਬਾ, ਵਿਚਕਾਰ, ਖੱਬਾ, ਵਿਚਕਾਰ, ਖੱਬਾ, ਵਿਚਕਾਰ, ਸੱਜਾ, ਵਿਚਕਾਰ, ਖੱਬਾ, ਵਿਚਕਾਰ, ਖੱਬਾ, ਵਿਚਕਾਰ, ਖੱਬਾ, ਵਿਚਕਾਰ, ਸੱਜਾ, ਵਿਚਕਾਰ, ਸੱਜਾ, ਵਿਚਕਾਰ, ਖੱਬਾ, ਵਿਚਕਾਰ, ਖੱਬਾ, ਵਿਚਕਾਰ, ਸੱਜਾ, ਵਿਚਕਾਰ, ਖੱਬਾ,
ਮੰਗੂ ਬੋਲਿਆ ਬਾਬਾ ਜੀ, ਕਹਿੰਦਾ ਵਿੱਚ ਘਰ ਚੱਲ ਮੰਗੂ।
ਵਿਚਕਾਰ, ਸੱਜਾ, ਖੱਬਾ, ਵਿਚਕਾਰ, ਸੱਜਾ, ਵਿਚਕਾਰ, ਸੱਜਾ, ਵਿਚਕਾਰ, ਸੱਜਾ, ਵਿਚਕਾਰ, ਖੱਬਾ, ਵਿਚਕਾਰ, ਖੱਬਾ, ਵਿਚਕਾਰ, ਖੱਬਾ, ਵਿਚਕਾਰ, ਸੱਜਾ, ਵਿਚਕਾਰ, ਸੱਜਾ, ਵਿਚਕਾਰ, ਖੱਬਾ, ਵਿਚਕਾਰ, ਖੱਬਾ, ਵਿਚਕਾਰ, ਖੱਬਾ, ਵਿਚਕਾਰ, ਖੱਬਾ, ਵਿਚਕਾਰ, ਸੱਜਾ, ਵਿਚਕਾਰ, ਖੱਬਾ, ਵਿਚਕਾਰ, ਸੱਜਾ, ਸੱਜਾ। ਚਲੋ ਵੀ ਵਿਚਕਾਰ। ਲੋ ਜੀ, ਇਹਦਾ ਅੱਜ ਦਾ ਜੇਤੂ ਆ ਜੀ ਖੁਸ਼ਹਾਲ ਸਿੰਘ। ਸੋ ਇਹਨੇ ਇਨਾਮ ਜਿੱਤਿਆ ਜੀ, ਪੰਜਾਹ ਰੁਪਏ ਇਨਾਮ ਜਿੱਤਿਆ। ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਖੇਡ ਇੱਥੇ ਖਤਮ ਆ, ਕੱਲ੍ਹ ਦੀ ਖੇਡ ਇੱਕ ਨਵੀਂ ਲੈ ਕੇ ਆਵਾਂਗੇ। ਸੋ ਇਸ ਤਰ੍ਹਾਂ ਹੀ ਚੈਨਲ ਦੇ ਨਾਲ ਜੁੜੇ ਰਹੋ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।